ਐਂਡ welcome guys, ਅੱਜ ਦੇ ਵਲੌਗ ਦੀ ਸਟਾਰਟਿੰਗ ਕਰਨ ਜਾ ਰਹੇ। ਹੋਪ ਕਰਦਾ ਤੁਸੀਂ ਸਾਰਿਆਂ ਨੇ ਵਧੀਆ ਹੋਗੇ। ਅੱਜ ਆਪਾਂ ਗੁਰਦੁਆਰਾ ਸਾਹਿਬ ਆਏ ਸੇਵਾ ਕਰਨ। ਅੱਜ ਆਪਾਂ ਸੇਵਾ ਕਰਨ ਦੇ ਅੰਦਰੋਂ ਕੱਲ੍ਹ ਕੀਤੀ ਗੁਰਦੁਆਰੇ ਦੇ ਸਾਹਿਬ ਨੂੰ। ਲੜੀਆਂ ਲੁੜੀਆਂ ਕੱਲ੍ਹ ਪਾਤੀਆਂ ਨਾ, ਵੇਖ ਸਕਦੇ ਤੁਸੀਂ। ਇੱਥੋਂ ਕੱਲ੍ਹ ਮਿੱਟੀ ਚੁੱਕੀ ਸੀ ਆਪਾਂ, ਤੇ ਅੱਜ ਆਪਾਂ ਹੁਣ ਫਿਰ ਬਾਹਰ ਕਰਨ ਦੇ ਸਫਾਈ, ਵੇਖ ਸਕਦੇ ਤੁਸੀਂ। ਆ ਘਾਹ ਘੂਹ ਦੀ ਸਫਾਈ ਹੁਣ ਆਪਾਂ ਕਰਨੀ ਸਵੇਰੇ। ਤੇ ਲੱਗ ਗਏ ਇੱਧਰ ਜਵਾਕ ਖਲੋਤੇ, ਵੇਖ ਸਕਦੇ ਤੁਸੀਂ। ਆਹ ਇੱਟਾਂ ਪਹਿਲਾਂ ਸੁੱਟੀਆਂ ਉਹ ਤੇ ਘਾਹ ਘੂਹ ਆ ਸਾਰਾ ਸਫਾਈ ਕਰਦੇ ਆਪਾਂ। ਬਾਕੀ ਆਪਾਂ ਸਫਾਈ ਕਰ ਲਈ, ਕੱਲ੍ਹ ਵੀ ਕੀਤੀ ਸੇਵਾ, ਅੱਜ ਵੀ ਕੀਤੀ। ਲੱਗੇ ਆਪਾਂ ਹੌਲੀ ਹੌਲੀ ਹੁਣ ਕਰ ਦਿੰਦੇ ਸਾਰੀ। ਇੱਧਰ ਆਪਾਂ ਅੱਗ ਲਾਤੀ, ਇੱਧਰੋਂ ਆਪਾਂ ਸਫਾਈ ਕਰਨ ਦਾ ਹੁਣ, ਵੇਖ ਸਕਦੇ ਤੁਸੀਂ। ਘਾਹ ਘੂਹ ਚੁੱਕਤਾ, ਮਾਰਤੀ ਕਹੀ ਕੋਈ ਇੱਕ ਦੀ। ਲੱਦਣ ਦੇ ਮੁੰਡੇ ਵੇਖ ਸਕਦੇ ਤੁਸੀਂ। ਪੂਰੇ ਜ਼ੋਰੋ ਜ਼ੋਰ ਕੰਮ ਚੱਲਣ ਪਿਆ। 13 ਤਰੀਕ ਨੂੰ ਮੇਲਾ ਆਪਣੇ। ਤੇ ਸਵੇਰੇ ਆਪਣੇ 12 ਤਰੀਕ ਨੂੰ ਛੋਟੀਆਂ ਬੱਚਿਆਂ ਦੀ ਕਬੱਡੀ ਹੋਣੀ ਆ ਤੇ 13 ਤਰੀਕ ਨੂੰ ਬਲਦ ਭੱਜਣੇ ਆ।
ਸ਼ਲੋਕ ਮਹਲਾ ਚੌਥਾ। ਬਿਨ ਦਸ ਨਾਮ ਧਿਆਈ ਮਨ ਹਰੀ, ਨਾਨਕ ਨਾਮ ਪਵਿੱਤ ਹਰ ਮੁਖ ਬੋਲੀ, ਸਭ ਦੁੱਖ ਕਰ ਹਰੀ। ਪੌੜੀ।
ਬਾਬਾ ਵੇਖ ਲਓ ਨਕਲਾ ਪੈਗ ਲਾ ਕੇ।
ਉਹ ਤੂੰ ਭਰਾਵਾ ਵਲੌਗਿੰਗ ਹੀ ਬੰਦ ਕਰ ਲੈ।
ਬਾਬਾ ਜੀ, ਲੈ ਆਓ, ਠੰਡਾ ਵੀ ਪੀ ਲਾਂਗੇ, ਉਹ ਕਿਹੜਾ ਲੰਘਣਾ ਨਹੀਂ ਰਾਤ।
ਕੜਾ ਲਾਉਂਦਾ ਹੁਣ ਆਪਾਂ, ਵੇਖ ਸਕਦੇ ਤੁਸੀਂ।
ਇਹ ਜਿਸ ਤਰ੍ਹਾਂ ਤੂੰ ਲਿਆ ਨਾ।
ਇਹ ਲੂਣ ਮਿਰਚ ਡਿਆ ਕਰ।
ਨਹੀਂ, ਇਹ ਦਿਨ ਚੜ੍ਹਦੀ ਆਪਾਂ ਇਸ ਤਰ੍ਹਾਂ ਹੀ। ਨਹੀਂ, ਨਹੀਂ, ਹੋ ਗਿਆ, ਨਹੀਂ, ਅੱਧੇ ਘੰਟੇ ਭੜਕਾ।
ਹੋਰ ਸਾਹਿਬ ਜੀ, ਹੱਥ ਨਾ ਜੂਠੇ ਕਰੀਂ, ਬਾਅਦ ਚ ਪੀ ਲਈਂ।
ਨਹੀਂ, ਇੱਕ
ਬਰਫ਼
ਥੋੜਾ ਠੰਡਾ ਹੁੰਦਾ ਨਾ ਫਿਰ।